ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇੱਥੇ ਦੂਰੋਂ ਦੂਰੋਂ ਤੋਂ ਸੰਗਤਾਂ ਆਉਂਦੀਆਂ ਵਾ, ਪਰ ਪਿੰਡਾਂ 'ਚ ਵੀ ਆਉਂਦੀਆਂ ਵਾ, ਹੋਰ ਵੀ ਲਾਗੇ ਬੰਨੇ ਜਿਵੇਂ ਸ਼ਹਿਰਾਂ 'ਚ, ludhiana, ਸ਼ਿਮਲਾਪੁਰੀ, ਹੋਰ ਪਾਸੇ ਵੀ। ਜਿਵੇਂ ਆਪਣਾ ਇੱਥੇ ਪਹਿਲਾਂ ਵੱਖਰਾ ਹੁੰਦਾ ਸੀਗਾ, ਹੌਲੀ ਹੌਲੀ ਆਪਣਾ ਵਿੱਚ ਉੱਪਰ ਬਿਲਡਿੰਗ ਬਣ ਗਈ ਹੋਈ ਆ। ਇੱਥੇ ਵੀ ਲੰਗਰ ਪੱਕਦਾ ਵਾ, ਥੱਲੇ ਵੀ ਮਸ਼ੀਨਾਂ ਲੱਗੀਆਂ, ਉੱਪਰ ਵੀ ਲੱਗੀਆਂ ਹੋਈਆਂ ਵਾ। ਉੱਪਰ ਹੋਲ 'ਤੇ ਵੀ, ਥੱਲੇ ਸਾਹਮਣੇ ਵੀ ਬਹਿੰਦੀਆਂ ਵਾ, ਇੱਧਰਲੇ ਪਾਸੇ ਬੈਠੇ ਹੁੰਦੀਆਂ ਵਾ। ਫਿਰ ਸ਼ਾਮੀ ਫਿਰ ਚੁਪਹਿਰੇ ਤੋਂ ਬਾਅਦ ਅਰਦਾਸ ਕਰਕੇ ਫਿਰ 1 ਵਜੇ ਬਾਅਦ ਫਿਰ ਲੰਗਰ ਪਾਣੀ ਛਕਦੇ ਆ, ਫਿਰ ਪਾਠ ਸ਼ੁਰੂ ਕਰ ਦਿੰਦੇ ਆ। ਫਿਰ ਉਸ ਤੋਂ ਬਾਅਦ ਫਿਰ ਸਾਰੇ ਹੁਣ 4 ਵਜੇ ਤੋਂ ਬਾਅਦ ਫਿਰ ਅਰਦਾਸ ਹੋਣੀ ਆ, ਫਿਰ ਸੁਖ ਪਾਠ ਰੱਖਿਆ ਜਾਣਾ ਵਾ। ਉਸ ਵਾਰ ਸਵੇਰੇ ਫਿਰ ਭੋਗ ਪਾਏ ਜਾਣਗੇ। ਵੱਧ ਤੋਂ ਵੱਧ ਹੋਰ ਵੀ ਜਿੰਨੀਆਂ ਵੀ ਸੰਗਤਾਂ ਆਉਂਦੀਆਂ ਵੱਧ ਚੜ੍ਹ ਕੇ, ਬਸ ਕੇਲਿਆਂ ਦਾ ਪ੍ਰਸ਼ਾਦ ਜਾਂ ਹੋਰ ਘਰਾਂ ਦੇ ਵਿੱਚ ਦੇਗ ਬਣਾ ਕੇ ਲਿਆਉਂਦੇ ਆ, ਫਿਰ ਮਨੋਕਾਮਨਾ ਪੂਰੀਆਂ ਹੁੰਦੀਆਂ। ਜਾਂ ਵੀ ਘਰੋਂ ਕੋਈ ਆ ਗਿਆ, ਉਹਦੇ ਵਿੱਚ ਹੋਰ ਵੀ ਆਪਣਾ ਪਰਫੈਕਟ ਹੁੰਦੇ ਆ। ਜਿਵੇਂ ਸੰਗਤ ਘਰ ਦੇ ਵਿੱਚ ਜੇ ਕੋਈ ਪੁੱਤ ਨਹੀਂ ਹੁੰਦਾ, ਸਾਰਾ ਕੁਛ ਹੀ ਮਿਲ ਜਾਂਦਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ। ਕਿਰਪਾ ਬਹੁਤ ਹੈ ਇੱਥੇ, ਹੈ ਨਾ, ਵੀ ਸੱਚੇ ਦਿਲੋਂ ਆਓ ਤੇ ਹਰੇਕ ਮੁਰਾਦ। ਹਾਂਜੀ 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 ਹਾਂਜੀ।
ਤੇ ਦਰਬਾਰ ਸਾਹਿਬ ਦੇ ਵਿੱਚ ਅੰਮ੍ਰਿਤਸਰ ਉੱਥੇ ਵੀ ਹੁੰਦਾ, ਉੱਥੇ ਹਰ ਐਤਵਾਰ ਹੁੰਦਾ ਵਾ ਸ਼ਹੀਦਾਂ ਦੇ। ਉੱਥੇ 11 ਵਜੇ ਤੋਂ ਲੈ ਕੇ ਸ਼ਾਮੀ 5:30 ਵਜੇ ਤੱਕ ਹੁੰਦਾ ਵਾ।
ਹਾਂ, ਹਾਂਜੀ ਹਾਂਜੀ।
ਹੋਰ ਵੀ ਤਰਨ ਤਾਰਨ ਜਾਂ ਅੰਮ੍ਰਿਤਸਰ ਜਾਂ ਪੋਹਵਿੰਡ, ਟਾਹਲਾ ਸਾਹਿਬ ਗੁਰਦੁਆਰਾ, ਉੱਥੇ ਬੜੇ ਗੁਰਦੁਆਰੇ ਤੁਰੰਤ ਉੱਥੇ ਵੀ ਜਾਂਦੇ ਆ, ਇੱਧਰ ਵੀ ਉੱਧਰ ਵੀ ਜਾਂਦੇ ਆ।
ਟਾਹਲੀ ਟਾਹਲਾ ਸਾਹਿਬ। ਠੀਕ ਹੈ ਜੀ।
ਉੱਥੇ ਵੀ ਕਿੰਨੀ ਸੰਗਤ ਜੁੜਦੀ ਆ, ਦਰਬਾਰ ਸਾਹਿਬ ਤੋਂ ਹੀ ਆਉਂਦੀ ਆ। ਸਾਰਾ ਕੁਝ ਗੁਰੂ ਰਾਮਦਾਸ ਜੀ ਦੀ ਨਗਰੀ ਦੇ ਵਿੱਚ ਉਹਨਾਂ ਦੀ ਕਿਰਪਾ ਹੁੰਦੀ ਆ, ਗੁਰੂ ਰਾਮਦਾਸ ਜੀ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਫਤਿਹ।
ਆਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇੱਥੇ ਦੂਰੋਂ ਦੂਰੋਂ ਤੋਂ ਸੰਗਤਾਂ ਆਉਂਦੀਆਂ ਵਾ, ਪਰ ਪਿੰਡਾਂ 'ਚ ਵੀ ਆਉਂਦੀਆਂ ਵਾ, ਹੋਰ ਵੀ ਲਾਗੇ ਬੰਨੇ ਜਿਵੇਂ ਸ਼ਹਿਰਾਂ 'ਚ, ludhiana, ਸ਼ਿਮਲਾਪੁਰੀ, ਹੋਰ ਪਾਸੇ ਵੀ। ਜਿਵੇਂ ਆਪਣਾ ਇੱਥੇ ਪਹਿਲਾਂ ਵੱਖਰਾ ਹੁੰਦਾ ਸੀਗਾ, ਹੌਲੀ ਹੌਲੀ ਆਪਣਾ ਵਿੱਚ ਉੱਪਰ ਬਿਲਡਿੰਗ ਬਣ ਗਈ ਹੋਈ ਆ। ਇੱਥੇ ਵੀ ਲੰਗਰ ਪੱਕਦਾ ਵਾ, ਥੱਲੇ ਵੀ ਮਸ਼ੀਨਾਂ ਲੱਗੀਆਂ, ਉੱਪਰ ਵੀ ਲੱਗੀਆਂ ਹੋਈਆਂ ਵਾ। ਉੱਪਰ ਹੋਲ 'ਤੇ ਵੀ, ਥੱਲੇ ਸਾਹਮਣੇ ਵੀ ਬਹਿੰਦੀਆਂ ਵਾ, ਇੱਧਰਲੇ ਪਾਸੇ ਬੈਠੇ ਹੁੰਦੀਆਂ ਵਾ। ਫਿਰ ਸ਼ਾਮੀ ਫਿਰ ਚੁਪਹਿਰੇ ਤੋਂ ਬਾਅਦ ਅਰਦਾਸ ਕਰਕੇ ਫਿਰ 1 ਵਜੇ ਬਾਅਦ ਫਿਰ ਲੰਗਰ ਪਾਣੀ ਛਕਦੇ ਆ, ਫਿਰ ਪਾਠ ਸ਼ੁਰੂ ਕਰ ਦਿੰਦੇ ਆ। ਫਿਰ ਉਸ ਤੋਂ ਬਾਅਦ ਫਿਰ ਸਾਰੇ ਹੁਣ 4 ਵਜੇ ਤੋਂ ਬਾਅਦ ਫਿਰ ਅਰਦਾਸ ਹੋਣੀ ਆ, ਫਿਰ ਸੁਖ ਪਾਠ ਰੱਖਿਆ ਜਾਣਾ ਵਾ। ਉਸ ਵਾਰ ਸਵੇਰੇ ਫਿਰ ਭੋਗ ਪਾਏ ਜਾਣਗੇ। ਵੱਧ ਤੋਂ ਵੱਧ ਹੋਰ ਵੀ ਜਿੰਨੀਆਂ ਵੀ ਸੰਗਤਾਂ ਆਉਂਦੀਆਂ ਵੱਧ ਚੜ੍ਹ ਕੇ, ਬਸ ਕੇਲਿਆਂ ਦਾ ਪ੍ਰਸ਼ਾਦ ਜਾਂ ਹੋਰ ਘਰਾਂ ਦੇ ਵਿੱਚ ਦੇਗ ਬਣਾ ਕੇ ਲਿਆਉਂਦੇ ਆ, ਫਿਰ ਮਨੋਕਾਮਨਾ ਪੂਰੀਆਂ ਹੁੰਦੀਆਂ। ਜਾਂ ਵੀ ਘਰੋਂ ਕੋਈ ਆ ਗਿਆ, ਉਹਦੇ ਵਿੱਚ ਹੋਰ ਵੀ ਆਪਣਾ ਪਰਫੈਕਟ ਹੁੰਦੇ ਆ। ਜਿਵੇਂ ਸੰਗਤ ਘਰ ਦੇ ਵਿੱਚ ਜੇ ਕੋਈ ਪੁੱਤ ਨਹੀਂ ਹੁੰਦਾ, ਸਾਰਾ ਕੁਛ ਹੀ ਮਿਲ ਜਾਂਦਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ। ਕਿਰਪਾ ਬਹੁਤ ਹੈ ਇੱਥੇ, ਹੈ ਨਾ, ਵੀ ਸੱਚੇ ਦਿਲੋਂ ਆਓ ਤੇ ਹਰੇਕ ਮੁਰਾਦ। ਹਾਂਜੀ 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 ਹਾਂਜੀ।
ਤੇ ਦਰਬਾਰ ਸਾਹਿਬ ਦੇ ਵਿੱਚ ਅੰਮ੍ਰਿਤਸਰ ਉੱਥੇ ਵੀ ਹੁੰਦਾ, ਉੱਥੇ ਹਰ ਐਤਵਾਰ ਹੁੰਦਾ ਵਾ ਸ਼ਹੀਦਾਂ ਦੇ। ਉੱਥੇ 11 ਵਜੇ ਤੋਂ ਲੈ ਕੇ ਸ਼ਾਮੀ 5:30 ਵਜੇ ਤੱਕ ਹੁੰਦਾ ਵਾ।
ਹਾਂ, ਹਾਂਜੀ ਹਾਂਜੀ।
ਹੋਰ ਵੀ ਤਰਨ ਤਾਰਨ ਜਾਂ ਅੰਮ੍ਰਿਤਸਰ ਜਾਂ ਪੋਹਵਿੰਡ, ਟਾਹਲਾ ਸਾਹਿਬ ਗੁਰਦੁਆਰਾ, ਉੱਥੇ ਬੜੇ ਗੁਰਦੁਆਰੇ ਤੁਰੰਤ ਉੱਥੇ ਵੀ ਜਾਂਦੇ ਆ, ਇੱਧਰ ਵੀ ਉੱਧਰ ਵੀ ਜਾਂਦੇ ਆ।
ਟਾਹਲੀ ਟਾਹਲਾ ਸਾਹਿਬ। ਠੀਕ ਹੈ ਜੀ।
ਉੱਥੇ ਵੀ ਕਿੰਨੀ ਸੰਗਤ ਜੁੜਦੀ ਆ, ਦਰਬਾਰ ਸਾਹਿਬ ਤੋਂ ਹੀ ਆਉਂਦੀ ਆ। ਸਾਰਾ ਕੁਝ ਗੁਰੂ ਰਾਮਦਾਸ ਜੀ ਦੀ ਨਗਰੀ ਦੇ ਵਿੱਚ ਉਹਨਾਂ ਦੀ ਕਿਰਪਾ ਹੁੰਦੀ ਆ, ਗੁਰੂ ਰਾਮਦਾਸ ਜੀ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਫਤਿਹ।
ਆਓ ਜੀ।